ਹੋਏ ਯਹਾਂ ਡਾਲ ਡਾਲ ਔਰ ਪਾਤ ਪਾਤ ਪਰ ਸ਼੍ਰੀ ਰਾਧੇ। ਕਿਉਂਕਿ ਸੰਤ ਨਾ ਜੱਫੀ ਪਾ ਕੇ ਮਿਲਦੇ ਉਹਨਾਂ ਨੂੰ, ਉਹਦੇ ਵਿੱਚ ਵੀ ਕੋਈ ਦੇਵੀ ਦੇਵਤਾ ਦਾ ਵਾਸ। ਵਰਿੰਦਾਵਨ ਵਿੱਚ ਸਭ ਚੀਜ਼ਾਂ ਅਦਭੁਤ ਨੇ। ਮੈਂ ਆਪ ਨੂੰ ਪਹਿਲਾਂ ਵੀ ਕਈ ਵਾਰ ਸੁਣਾਇਆ, ਇੱਕ ਦਿਨ ਸੰਤ ਕਹਿ ਰਹੇ ਸੀ, ਕਹਿੰਦੇ ਅਗਰ ਕੋਈ ਮੱਖੀ ਮੱਛਰ ਵੀ ਹੈ ਨਾ ਵਰਿੰਦਾਵਨ, ਮੱਖੀ ਮੱਛਰ ਵੀ, ਤਾਂ ਉਹਦੇ ਵਿੱਚ ਵੀ ਕੋਈ ਦੇਵੀ ਦੇਵਤਾ ਦਾ ਵਾਸ ਹੈ। ਕਾਮਨਾ ਕਰਦੇ ਲੋਕ, ਇਹ ਪ੍ਰਭੂ ਅਗਰ ਕੁੱਤਾ ਵੀ ਬਣਾਏਗਾ ਨਾ, ਵਰਿੰਦਾਵਨ ਦਾ ਬਣਾ ਦੇਣਾ।
ਸਾਡੇ ਮਣੀ ਧਾਲੀਵਾਲ, ਬੱਲਾ ਮੌੜ, ਵਕੀਲ ਬਦਰਾ ਜੀ, ਕੀ ਨਾਮ ਤੇਰਾ?
ਇੱਕ ਸੰਤ ਨੇ ਵਰਿੰਦਾਵਨ ਦੇ ਦੁਨੀਆ ਦੀ ਆ ਦੇਵਾਨੰਦ ਜੀ ਮਹਾਰਾਜ
ਹਨੀ। ਤੇਰਾ ਕੀ ਨਾਮ ਛੋਟੇ ਭਾਈ? ਮਨੀਸ਼।
ਨਹੀਂ
ਧਾਰਮਿਕ ਸਮਾਗਮ ਚੱਲ ਰਿਹਾ ਹੈ, ਸ਼੍ਰੀ ਮਦ ਭਾਗਵਤ ਸਪਤਾਹ ਗਿਆਨ ਜੱਗ ਦੀ ਕਥਾ ਚੱਲ ਰਹੀ ਹੈ।
ਗੋਡੇ ਗੋਡੇ
ਸ਼ਾਸਤਰੀ ਅਸ਼ਵਨੀ ਕਾਲਿਆਂਵਾਲੀ ਵਾਲੇ ਆਪਣੇ ਪ੍ਰਵਚਨਾਂ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ।
ਬੰਦੇ ਤੇਰੇ ਕਰਮਾਂ ਦੇ ਹੁੰਦੇ ਹੈ। ਪਹਿਲੀ ਵਾਰ ਭਗਵਾਨ ਦਾ ਭਗਵਾਨ
ਆਰਤੀ ਸਮੇਂ ਭੋਗ ਲਵਾਇਆ ਜਾਵੇਗਾ।
ਐਸੇ ਅਦਭੁਤ ਸੰਤ ਨੇ, ਲੋਕ ਦੋ ਵਜੇ ਰਾਤ ਨੂੰ ਖੜੇ ਹੋ ਕੇ ਦਰਸ਼ਨ ਨਹੀਂ ਹੋ ਜਾਂਦੇ।
ਪ੍ਰਸ਼ਾਦ ਬਣ ਰਿਹਾ ਹੈ, ਨਾਸਪਾਤੀ, ਕੇਲਾ, ਸੇਬ,
ਉਹਨਾਂ ਨਾਲ ਵੀ ਜਿਹੜੇ ਬੱਚੇ ਆ ਉਹ
ਛੱਪਣ ਭੋਗ ਤਿਆਰ ਹੋ ਰਹੇ ਨੇ ਕ੍ਰਿਸ਼ਨ ਭਗਵਾਨ ਜੀ ਦੇ ਭੋਗ ਲਵਾਇਆ ਜਾਵੇਗਾ। ਆ ਛੋਟੇ ਛੋਟੇ ਬੱਚੇ ਪਿੰਡ ਮਹਿਤਾ ਤੋਂ, ਮਹਿਤਾ ਤੋਂ ਹੀ ਹੈ ਨਾ? ਹਾਂ, ਸੁਖ ਆਪਣੇ ਗੁਰਵਿੰਦਰ ਮਾਸਟਰ ਜੀ ਦੇ, ਹਾਂ, ਗੁਰਵਿੰਦਰ ਮਾਸਟਰ ਜੀ ਦੇ ਬੱਚੇ ਡੇਰੇ ਵਿੱਚ ਨਤਮਸਤਕ ਹੋਣ ਲਈ।
ਠਾਕੁਰ ਜੀ ਨੇ ਰਾਧਾ ਜੀ ਨੂੰ ਕਿਹਾ ਨਾ, ਮੈਂ ਲੀਲਾ ਕਰਨ ਵਾਸਤੇ ਜਾ ਰਿਹਾ, ਆਪ ਹੀ ਚਲੋ।
ਇੱਧਰ
ਤਾਂ ਰਾਧਾ ਜੀ ਨੇ ਕਿਹਾ ਮੈਂ ਬਿਲਕੁਲ ਨਹੀਂ ਜਾਂਦੀ।
ਸਾਹਮਣੇ ਸ਼੍ਰੀਮਦ ਭਾਗਵਤ ਸਪਤਾਹ ਦੀ ਗਿਆਨ ਜੱਗ ਦੀ ਕਥਾ ਚੱਲ ਰਹੀ ਹੈ।
ਕਹਿੰਦੇ ਕਿਉਂ? ਕਿਉਂਕਿ ਉੱਥੇ ਮੈਂ ਠਾਕੁਰ ਜੀ ਨੇ ਗੋਵਰਧਨ ਜੀ ਕਹਿੰਦੇ ਔਰ क्या ਚਾਹੀਏ?
ਸ਼ਾਸਤਰੀ ਜੀ ਆਪਣੇ ਪ੍ਰਵਚਨਾਂ ਨਾਲ ਨਿਹਾਲ ਕਰ ਰਹੇ ਨੇ।
ਕਹਿੰਦੇ ਕਿ ਯਮੁਨਾ ਜੀ ਹੋਣ। ਠਾਕੁਰ ਜੀ ਨੇ ਯਮੁਨਾ ਜੀ ਪ੍ਰਗਟ ਕਰ ਪ੍ਰਗਟ ਕੀਤੇ ਹੋ ਲੇਕਿਨ ਹੈ ਤਾਂ ਗੋਲੋਕ ਦੀ ਬਾਤ ਹੈ।
ਸੰਗਤਾਂ ਡੇਰੇ ਦੇ ਵਿੱਚ ਆ ਰਹੀਆਂ। ਮੌਸਮ ਬਹੁਤ
ਇਸ ਕਰਕੇ ਉਹ ਸਧਾਰਨ ਨਹੀਂ ਹੈ।
ਠੰਡਾ ਹੈ।
ਭਗਵਾਨ ਜੀ ਦਾ ਮੈਂ ਮਿੱਟੀ ਵੀ ਖਾਧੀ ਪਈ ਹੈ ਖਾਧੀ। ਇਹ ਇਹ ਗੱਲਾਂ ਅਲੱਗ ਨੇ।
ਤੁਹਾਨੂੰ ਲੰਗਰ ਹਾਲ ਦੇ ਵਿੱਚ ਵੀ ਦ੍ਰਿਸ਼ ਦਿਖਾਵਾਂਗੇ। ਸੰਤ ਬਾਬਾ ਮੋਨੀ ਦਾਸ ਜੀ ਦੀ ਸਮਾਧ ਨਾਲ ਹੀ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਇੰਦਰ ਦਾਸ ਜੀ ਦੀ ਸਮਾਧ ਦਿਖਾ ਰਹੇ ਹਾਂ ਤੁਹਾਨੂੰ। ਇਹ ਡੇਰੇ ਦਾ ਖੁੱਲ੍ਹਾ ਵਿਹੜਾ ਹੈ। ਇੱਧਰ ਸ਼ੈੱਡ, ਸਾਡੇ ਕਮਲ ਵਿਰਕ ਜੀ, ਰੱਖਿਓ, ਇੱਥੇ ਆ ਗਿਆ ਮੈਂ। ਤੁਹਾਨੂੰ ਸੰਤ ਬਾਬਾ ਸੇਵਾਦਾਸ ਮੋਨੀ ਜੀ ਦੀ ਸਮਾਧ, ਕਿਆ ਬਾਤ ਹੈ। ਪੰਡਤ ਜੀ ਮਹਾਰਾਜ ਤਿਆਰ ਕਰ ਰਹੇ ਨੇ। ਕੀ ਜੀ ਇਹ ਖਿੱਲਾਂ ਨਾਲ ਹੈ?
ਹਾਂ, ਇਹ ਖਿੱਲਾ ਨੇ ਜੀ।
ਕੀ ਚੀਜ਼ ਬਣਾ ਰਹੇ ਹੋ?
ਕ੍ਰਿਸ਼ਨ ਤੇ ਗੋਵਰਧਨ।
ਭਗਵਾਨ ਕ੍ਰਿਸ਼ਨ ਜੀ ਤੇ ਗੋਵਰਧਨ ਜੀ, ਗੋਵਰਧਨ ਜੀ ਚੱਕਿਆ ਹੋਇਆ ਭਗਵਾਨ ਕ੍ਰਿਸ਼ਨ ਜੀ ਨੇ ਉਂਗਲ ਤੇ। ਕੌਡੀਆਂ ਅਤੇ ਮਿੱਠੀਆਂ ਖਿੱਲਾਂ ਦੇ ਨਾਲ ਇਹ ਸਰੂਪ ਬਣਾ ਰਹੇ ਨੇ ਭਗਵਾਨ ਕ੍ਰਿਸ਼ਨ ਜੀ ਦਾ, ਜਿਨ੍ਹਾਂ ਨੇ ਗੋਵਰਧਨ ਆਪਣੀ ਉਂਗਲ ਤੇ ਚੱਕਿਆ ਹੋਇਆ। ਬਹੁਤ ਹੀ ਵਧੀਆ ਸਰੂਪ ਬਣ ਰਿਹਾ ਹੈ। ਪੰਡਤ ਜੀ ਜੋ ਕਿ ਅਸ਼ਵਨੀ ਕੁਮਾਰ ਸ਼ਾਸਤਰੀ ਜੀ ਕਾਲਿਆਂਵਾਲੀ ਤੋਂ, ਉਹਨਾਂ ਦੇ ਸਾਥੀ ਨੇ ਜੋ ਇਸ ਸਰੂਪ ਨੂੰ ਅਸਲੀ ਰੂਪ ਦਿਖਾ ਰਹੇ ਨੇ। ਗੋਵਰਧਨ ਚੱਕਿਆ ਹੋਇਆ ਕ੍ਰਿਸ਼ਨ ਭਗਵਾਨ ਜੀ ਦੇ, ਬਹੁਤ ਪਿਆਰਾ ਸਰੂਪ ਹੈ ਕ੍ਰਿਸ਼ਨ ਭਗਵਾਨ ਜੀ ਦਾ। ਤੁਹਾਨੂੰ ਬਾਅਦ ਦੇ ਵਿੱਚ ਜਦੋਂ ਕੰਪਲੀਟ ਹੋ ਗਿਆ ਉਦੋਂ ਵੀ ਤੁਹਾਨੂੰ ਪੂਰਾ ਵਿਊ ਦਿਖਾਵਾਂਗੇ। ਇੱਧਰ ਸਾਡੇ ਮਿਸਤਰੀ ਜੀ ਬੈਠੇ ਨੇ। ਸਾਡੇ ਮਿਸਤਰੀ ਜੀ ਕਈ ਦਿਨਾਂ ਤੋਂ ਲਗਾਤਾਰ ਸੇਵਾ ਕਰ ਰਹੇ ਨੇ ਡੇਰੇ ਦੇ ਵਿੱਚ। ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਗੁਰਵਿੰਦਰ ਸਿੰਘ ਜੀ ਮਹਿਤਾ, ਆ ਵਾਹ ਵੀ ਤੇਰੇ ਦੀਪਾ, ਦੀਪਾ ਬੂਟਾਂ ਵਾਲਾ। ਤੁਹਾਨੂੰ ਅੱਗੇ ਵੀ ਦ੍ਰਿਸ਼ ਦਿਖਾਵਾਂਗੇ। ਇਹ ਲੰਗਰ ਹਾਲ ਚ ਆ ਚੁੱਕੇ ਹਾਂ ਅਸੀਂ। ਸਾਡੇ ਮਿੱਠੂ ਜੀ ਮਿਸਤਰੀ ਤੇ ਉਹਨਾਂ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਅੰਮ੍ਰਿਤਸਰੀਆਂ ਦੇ ਨਾਮ ਤਾਂ ਮੈਂ ਨਹੀਂ ਜਾਣਦਾ, ਖੈਰ ਤੁਹਾਨੂੰ ਇੱਧਰ ਭੰਡਾਰੇ ਦਾ ਵੀ ਦ੍ਰਿਸ਼ ਦਿਖਾ ਰਹੇ ਹਾਂ। ਬਰਸੀ ਦੇ ਸੰਬੰਧ ਵਿੱਚ ਬਾਲੂਸ਼ਾਹੀਆਂ ਤਿਆਰ ਹੋ ਰਹੀਆਂ ਨੇ। ਲਾਈਵ ਪ੍ਰਸ਼ਾਦਾ ਤਿਆਰ ਕਰਨ ਵਾਲੀ ਮਸ਼ੀਨ ਹੈ। ਕਮਲ ਵਿਰਕੇ ਦਾ ਹੈੱਡ ਹੈ।
ਲੰਗਰ ਦੇ ਵਿੱਚ ਸੇਵਾ ਕਰ ਰਹੇ। ਹੋਰ ਜੀ, ਤੁਹਾਨੂੰ ਸਾਰਾ ਵਿਊ ਦਿਖਾ ਰਹੇ ਹਾਂ। ਇੱਧਰ ਜੂਠੇ ਭਾਂਡਿਆਂ ਦੀ ਸੇਵਾ ਕਰ ਰਹੇ ਸੰਗਤਾਂ।
ਜਿੰਨਾ ਇੰਤਜ਼ਾਰ ਸ਼ਬਰੀ ਜੀ ਨੇ ਕੀਤਾ ਸੀ, ਕੌਣ ਕਰ ਸਕਦਾ? ਸ਼ਬਰੀ ਵਾਂਗੂ ਕੌਣ ਕਰ ਸਕਦਾ ਸ਼ਬਰੀ
ਸਾਹਮਣੇ ਕਥਾ ਚੱਲ ਰਹੀ ਹੈ। ਸ਼ਾਸਤਰੀ ਅਸ਼ਮਨ ਕਾਲਿਆਂ ਵਾਲੀ ਵਾਲੇ ਸ਼੍ਰੀ ਮਦ ਭਾਗਵਤ ਸਪਤਾਹ ਗਿਆਨ ਜਗ ਦੀ ਕਥਾ ਨਾਲ ਸੰਗਤਾਂ ਨੂੰ ਨਿਹਾਲ ਕਰਦੇ ਹੋਏ ਤੁਹਾਨੂੰ ਸਾਰਾ ਵਿਊ ਦਿਖਾ ਰਿਹਾ ਡੇਰੇ ਦਾ। ਹੋਰ ਜੀ, ਠੀਕ ਹੋ? ਲੰਗਰ ਹਾਲ ਦਾ ਦ੍ਰਿਸ਼ ਹੈ। ਕਾਕਾ ਚੌ ਵਾਲਾ। ਬਹੁਤ ਵਧੀਆ ਵਿਊ ਹੈ ਡੇਰੇ ਦਾ, ਤੁਹਾਨੂੰ ਦਿਖਾ ਰਹੇ ਹਾਂ। ਸਿਲੰਡਰਾਂ ਵਾਲੀ ਗੱਡੀ ਸਿਲੰਡਰ ਲੈ ਕੇ ਆਈ ਹੈ ਜੋ ਤਪਾ ਗੈਸ ਸਰਵਿਸ ਤੋਂ। ਸਾਡੇ ਸ਼ਰਮਾ ਜੀ ਕੜੈਲੀ ਤੋਂ, ਸ਼ਾਮ ਲਾਲ ਜੀ ਮਿਸਤਰੀ ਦਿਖਾ ਰਹੇ ਆ ਤੁਹਾਨੂੰ ਜੋ ਲੰਗਰ ਦੇ ਵਿੱਚ ਰੀਦਾ ਸਿੱਧਾ ਤਿਆਰ ਹੁੰਦਾ ਹੈ, ਸਮਾਨ ਆਉਂਦਾ ਹੈ। ਆ ਤੁਹਾਨੂੰ ਸਟੋਰ ਦਾ ਵਿਊ ਦਿਖਾ ਰਹੇ ਆ। ਮਿਸਤਰੀ ਸ਼ਾਮ ਲਾਲ ਜੀ ਦੀ ਕਈ ਸਾਲਾਂ ਤੋਂ ਇਹ ਹੀ ਡਿਊਟੀ ਸਾਂਭਦੇ ਨੇ। ਬਾਬਾ ਇੰਦਰਦਾਸ ਜੀ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ। ਸਾਡੇ ਮਿਸਤਰੀ ਸ਼ਾਮ ਲਾਲ ਜੀ ਸਾਡੇ ਗਵਾਂਢੀ ਨੇ ਵੀ, ਗਵਾਂਢੀ ਵੀ ਹੈ, ਬਹੁਤ ਪਿਆਰੇ ਇਨਸਾਨ ਨੇ। ਸਾਡੇ ਦੀਪਾ ਜੀ ਇੱਧਰ ਤੁਹਾਨੂੰ ਸਾਰਾ ਦ੍ਰਿਸ਼ ਦਿਖਾ ਰਹੇ ਆ। ਚਾਹ ਮੇਰੀ ਉਹ ਵਧੀਆ ਜੀ ਪਏਗਾ ਚਾਹ ਦੇ ਘੈਂਟ ਜੀ। ਫਿਰ ਕਿਹੜੀ ਪਏਗਾ? ਉੱਥੇ ਆਈ ਪਈ ਆ।
ਵਧੀਆ।
ਕ੍ਰਿਸ਼ਨ ਭਗਵਾਨ ਜੀ ਦੇ ਸਰੂਪ ਨੂੰ ਅੰਤਮ ਛੋਹਾਂ ਦੇ ਰਹੇ ਨੇ ਸਾਡੇ ਪੰਡਿਤ ਜੀ। ਚੱਕਿਆ ਪਿਆ ਇਹਨਾਂ ਦਾ। ਤੁਹਾਨੂੰ ਦਿਖਾ ਰਹੇ।